ਸੀ ਤੇ ਆਸਤੀ ਫਿਲਮ ਲੈ ਕੇ ਆਏ ਆ ਜੀ ਜਿਹੜੀ ਕਿ ਅੱਜ ਦੇ ਸਮੇਂ ਦੀ ਲੋੜ ਵੀ ਹੈ ਕਿਉਂਕਿ ਪਹਿਲਾਂ ਆਪਾਂ ਜਿਵੇਂ ਫਿਲਮ ਦੀਆਂ ਇੰਟਰਵਿਊਜ਼ ਵੀ ਗੱਲ ਕਰਦੇ ਆਂ ਕਿ ਬੀਬੀਆਂ ਤੁਸਾਖੀਆਂ ਸੁਣਦੇ ਸੀ ਕਥਾਪਾਂ ਪੜ੍ਹਦੇ ਸੀ ਅੱਜ ਕੱਲਾ ਸਿਨੇਮਾ ਹੀ ਰਹਿ ਗਿਆ ਸਾਡੇ ਕੋਲ ਯੈਸ ਕਿਉਂਕਿ ਜਿੱਦਾਂ ਦੀ ਲਾਈਫ ਹੈ ਲੋਕ ਬਿਜ਼ੀ ਨੇ ਕੱਲਾ ਸਿਨੇਮਾ ਰਹਿ ਗਿਆ ਉਹਦੇ ਰਾਹੀਂ ਅਸੀਂ ਬੀਬੀ ਰਜਨੀ ਆਪਣੇ ਸਿੱਖ ਇਤਿਹਾਸ ਦੀ ਫਿਲਮ ਹੈ ਤੁਹਾਡੇ ਲਈ ਲੈ ਕੇ ਆਉਣ ਲੱਗੇ ਆ ਮੈਂ ਰੂਪੀ ਨੂੰ ਪੁੱਛਣ ਲੱਗਿਆ ਸੀ ਕਿ ਰੂਪੀ ਜਿਵੇਂ ਬਾਹਰ ਪੜ੍ਹੀ ਹੈ ਬਾਹਰ ਉੱਥੇ ਹੀ ਪੜ੍ਹੀ ਹੈ ਔਰ ਇਹਨੇ ਰੂਪੀ ਨੇ ਤੁਸੀਂ ਸਾਰਿਆਂ ਨੇ ਜਿਹੜਾ ਟ੍ਰੇਲਰ ਨੂੰ ਰਿਸਪੌਂਸ ਹੀ ਉਸ ਲੈਵਲ ਦਾ ਦਿੱਤਾ ਪਹਿਲਾਂ ਤਾਂ ਥੈਂਕ ਯੂ ਕਰਦੇ ਹਾਂ ਤੁਹਾਡਾ ਐਸੀ ਮੈਂ ਕਹਿੰਦਾ ਕਿ ਅਦਾਕਾਰੀ ਕੀਤੀ ਹੈ ਏਡੀ ਕਮਾਲ ਦਾ ਕੰਮ ਕੀਤਾ ਬਹੁਤ ਵਧੀਆ ਰੂਪੀ ਤੁਹਾਨੂੰ ਪਰਸਨਲੀ ਕੀ ਲੱਗਦਾ ਕਿ ਜੇ ਮੈਂ ਤੁਸੀਂ ਬਾਹਰੋਂ ਪੜੇ ਲਿਖੇ ਹਾਂ ਸਾਰਾ ਕੁਝ ਚਲੋ ਅਦਾਕਾਰ ਚ ਇਹ ਗੱਲ ਵਾਰੀ ਵਾਰੀ ਮੈਂ ਬਾਹਰ ਨਹੀਂ ਕਹਿੰਦਾ ਚਾਹੀਏ ਉਧਰ ਹੋਵੇ ਚਾਹੀਏ ਇੱਧਰ ਹੋਵੇ ਅਦਾਕਾਰ ਅਦਾਕਾਰੀ ਹੁੰਦਾ ਉਹ ਤੁਹਾਡਾ ਦਿਖਦਾ ਸਕਰੀਨ ਤੇ ਤੁਹਾਨੂੰ ਕਿਵੇਂ ਲੱਗਿਆ ਬੀਬੀ ਰਜਨੀ ਦਾ ਜਿਹੜਾ ਕਿਰਦਾਰ ਕਰਕੇ ਤੇ ਤੁਹਾਡੇ 'ਚ ਕੀ ਬਦਲਾ ਆਇਆ ਬੀਬੀ ਰਜਨੀ ਦਾ ਕਿਰਦਾਰ ਕਰਨ ਤੋਂ ਬਾਅਦ ਆ ਮੈਨੂੰ ਲੱਗਦਾ ਸਭ ਆਈ ਥਿੰਕ ਜਦੋਂ ਸ਼ੁਰੂ ਵੀ ਜਦੋਂ ਮੈਨੂੰ ਫਿਲਮ ਮਤਲਬ ਨਰੇਸ਼ਨ ਮੈਂ ਸੁਣੀ ਆ ਤੇ ਉਦੋਂ ਹੀ ਮੈਨੂੰ ਇੱਕ ਡਾਊਟ ਤਾਂ ਸੀਗਾ ਇੱਕ ਰਿਸਪੌਂਸਿਬਿਲਟੀ ਤੁਹਾਨੂੰ ਲੱਗਦਾ ਕਿ ਬਹੁਤ ਵੱਡੀ ਰਿਸਪੌਂਸਿਬਿਲਟੀ ਹੈ ਤੁਸੀਂ ਤੁਸੀਂ ਸੁਣੀ ਵੀ ਮੈਨੂੰ ਲੱਗਦਾ ਕਹਾਣੀ ਹੋਈ ਹੈ ਹਾਂਜੀ ਹਾਂਜੀ ਛੋਟੇ ਹੁੰਦੇ ਪੈਸੇ ਹਾਂਜੀ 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 ਸੋ ਮੈਨੂੰ ਉਸੇ ਟਾਈਮ ਮੈਨੂੰ ਇਹ ਸੀਗਾ ਕਿ ਆਪਾਂ ਮਤਲਬ ਮੈਂ ਕਿਸੇ ਨੂੰ ਨਰਾਸ਼ ਨਹੀਂ ਕਰਨਾ ਚਾਹੁੰਦੀ ਮੈਨੂੰ ਲੱਗਦਾ ਸੀ ਤੁਸੀਂ ਮੇਰੇ ਫਰੇਮ ਚੋਂ ਕੱਟ ਹੋ ਰਹੇ ਹੋ ਇੱਕ ਮਿੰਟ ਸੌਰੀ ਤੁਸੀਂ ਕੰਟੀਨਿਊ ਰੱਖੋ ਅੱਛਾ ਤੇ ਬਸ ਆਈ ਥਿੰਕ ਇਹ ਤੋਂ ਬਾਅਦ ਮਿਲਣ ਦੇ ਫਿਲਮ ਕਰਨ ਤੋਂ ਬਾਅਦ ਮੇਰੇ ਚ ਹੌਲੀ-ਹੌਲੀ ਇੱਕਦਮ ਜਿਹੀ ਚੀਜ਼ ਨੋਟਿਸ ਹੋਈ ਸਬਰ ਜ਼ਰੂਰ ਮੈਨੂੰ ਲੱਗਦਾ ਇੱਕ ਸਬਰ ਆਇਆ ਆ ਪਹਿਲਾਂ ਨਹੀਂ ਸੀਗਾ ਇੰਨਾ ਜ਼ਿਆਦਾ ਤੇ ਹੁਣ ਵੀ ਮਤਲਬ ਮੈਨੂੰ ਲੱਗਦਾ ਇੱਕ ਠਹਿਰਾਵ ਵੀ ਆ ਚੁੱਕਿਆ ਆ ਥੋੜਾ ਜਿਹਾ ਸੋ ਇਹ ਚੀਜ਼ਾਂ ਮੈਂ ਜ਼ਰੂਰ ਮਹਿਸੂਸ ਕਰਦੀ ਆ ਪਰ ਇਹ ਹੌਲੀ-ਹੌਲੀ ਚੀਜ਼ਾਂ ਹੁੰਦੀਆਂ ਨੇ ਮੈਨੂੰ ਲੱਗਦਾ ਇੱਕਦਮ ਜੇ ਤਾਂ ਮਤਲਬ ਜਿਦਾਂ ਦੀ ਅੱਜ ਆਪਾਂ ਸਮਾਜ ਚ ਰਹਨੇ ਆ ਜਿਦਾਂ ਦੀ ਆਪਣੀ ਉਮਰਾਂ ਨੇ ਇਹ ਬਹੁਤ ਵੱਡੀ ਗੱਲ ਹੋ ਜਾਂਦੀ ਹੈ ਕਿ ਚਲੋ ਮੇਕਰਸ ਨੇ ਸਾਨੂੰ ਚੁਣਿਆ ਹੈ ਨਾ ਕਿਰਦਾਰਾਂ ਲਈ ਜੀ ਹਰ ਇੱਕ ਬੰਦੇ ਦੀ ਲਾਈਫ ਚ ਮੈਨੂੰ ਲੱਗਦਾ ਕਿ ਇੱਕ ਕਹਾਣੀ ਹੁੰਦੀ ਹੈ ਜਿਹੜੀ ਉਹਨੂੰ ਹਮੇਸ਼ਾ ਯਾਦ ਰਹਿੰਦੀ ਹੈ ਬੀਬੀ ਰਾਜੀ ਜੀ ਮੈਨੂੰ ਇਹ ਲਈਦਾ ਹੈ ਤੁਹਾਡੇ ਲਈ ਵੀ ਸਹੀ ਗੱਲ ਹੈ ਜੀ 100% ਤਾਂ ਬਸ ਮੈਂ ਸੌਰੀ ਥੋੜੀ ਗੱਲ ਨਹੀਂ ਨਹੀਂ ਕੋਈ ਗੱਲ ਨਹੀਂ ਮੈਂ ਬਸ ਇਹ ਬੇਨਤੀ ਕਰੂੰਗਾ ਕਿ ਜਦੋਂ ਇਹ ਫਿਲਮ ਬਣ ਰਹੀ ਸੀ ਅਸੀਂ ਇਹਦੇ ਪ੍ਰੋਡਿਊਸਰਸ ਨੂੰ ਇਹਦੇ ਮੇਕਰਾਂ ਨੂੰ ਖਾਸ ਕਰਕੇ ਅਮਰ ਨੂੰ ਬਾਈ ਨੂੰ ਹੁੰਦਲ ਨੂੰ ਉਹਨੇ ਲਿਖੀ ਆ ਬਲਜੀਤ ਸਿੰਘ ਦਿਓ ਭਾਜੀ ਉਹਨਾਂ ਨੇ ਕਰਵਾਇਆ ਸਤੋ ਜੋ ਕੁਝ ਕਰਵਾਇਆ ਉਹਨਾਂ ਨੂੰ ਮਿਹਨਤ ਕਰਦੇ ਅਸੀਂ ਆਪਦੀਆਂ ਅੱਖਾਂ ਨਾਲ ਦੇਖਿਆ ਕਿ ਕਿੰਨੀ ਕੁ ਮਿਹਨਤ ਹੁੰਦੀ ਹੈ ਮਤਲਬ ਫਿਲਮਾਂ ਕੋਈ ਵੀ ਫਿਲਮ ਬਣਦੀ ਉਹਦੇ ਪਿੱਛੇ ਮਿਹਨਤ ਬਹੁਤ ਹੁੰਦੀ ਹੈ ਪਰ ਵਾਰੀ-ਵਾਰੀ ਅਸੀਂ ਐ ਨਹੀਂ ਕਹਾਂਗੇ ਕਿ ਸਾਡੇ ਵਾਲੀ ਦੀ ਤਾਂ ਬਹੁਤ ਜ਼ਿਆਦਾ ਹੋਈ ਹੈ ਸਾਡਾ ਫਰਜ਼ ਬਣਦਾ ਹੈ ਇਹ ਜੀ ਕਿ ਅਸੀਂ ਜਦੋਂ ਕੋਈ ਮਤਲਬ ਇਤਿਹਾਸ ਤੇ ਕੋਈ ਗੱਲ ਆਉਂਦੀ ਹੈ ਤੇ ਜ਼ਰੂਰ ਦੇਖੋ ਅਸੀਂ ਆਪਦਾ ਕੰਮ ਜੋ ਕਰਨਾ ਸੀ ਉਹ ਕਰਤਾ ਹੁਣ ਵਾਰੀ ਤੁਹਾਡੀ ਹੈ ਸੋ ਮੈਂ ਤੁਹਾਨੂੰ ਹੱਥ ਬੰਨ੍ਹ ਕੇ ਰਿਕੁਐਸਟ ਹੀ ਕਰੂੰਗਾ ਕਿ ਕੋਈ ਉਹ ਵੀ ਲੰਬੇ ਵਾਲੀ ਗੱਲ ਨਾਲ ਆਪਾਂ ਕਰ ਦਈਏ ਕਿ ਗਾਂਹ ਦੀ ਵਾਰ ਨੂੰ ਜੀ ਕੋਈ ਕਨਸੈਪਟ ਲੈ ਕੇ ਜਾਈਏ ਕਿਸੇ ਪ੍ਰੋਡਿਊਸਰ ਕੋਲ ਤਾਂ ਮੈਨੂੰ ਲੱਗਦਾ ਕਿ ਪਿਛਲਾ ਜਿਹੜਾ ਦੌਰ ਪੰਜਾਬੀ ਫਿਲਮਾਂ ਦਾ ਚੱਲ ਰਿਹਾ ਉਹ ਮਣਾਮੁਗੀ ਪਿਆਰ ਤੁਸੀਂ ਫਿਲਮਾਂ ਨੂੰ ਦੇ ਰਹੇ ਹੋ ਔਰ ਬੀਬੀ ਰਜਨੀ ਦੇ ਟ੍ਰੇਲਰ ਨੂੰ ਤੁਸੀਂ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਗਾਣਿਆਂ ਨੂੰ ਇੰਨਾ ਕੁ ਜ਼ਿਆਦਾ ਪਿਆਰ ਦਿੱਤਾ ਵਰਲਡ ਵਾਈਡ ਤੁਸੀਂ ਐਡਵਾਂਸ ਬੁਕਿੰਗ ਕਰ ਲਓ ਕੱਲ ਤੋਂ ਓਪਨ ਹੋ ਜਾਣੇ ਨੇ ਐਡਵਾਂਸ ਬੁਕਿੰਗ ਯੈਸ ਫਿਲਮ ਜ਼ਰੂਰ ਆਪਦੇ ਬੱਚਿਆਂ ਨੂੰ ਲੈ ਕੇ ਜਾਓ ਪਰਿਵਾਰ ਨਾਲ ਫੈਮਿਲੀ ਨਾਲ ਦੇਖ ਕੇ ਆਓ ਯੈਸ ਤੇ ਮੈਨੂੰ ਵਿੱਚ ਜਗਦੀਪ ਸਰ ਦਾ ਮੈਸੇਜ ਆ ਜਗਦੀਪ ਵੇਡਿੰਗ थैंक यू ਜਗਦੀਪ ਆਪਾਂ ਕਮੈਂਟ ਪੜਦੇ ਆ ਤੁਹਾਡੇ ਯੈਸ ਓਕੇ ਦੇ ਮੁਬਾਰਕਾ थैंक यू ਜਗਦੀਪ ਫਿਲਮ ਜਰੂਰ ਦੇਖਣ ਜਾਇਓ ਹਾਂ ਮੈਨੂੰ ਤਾਂ ਲੱਗਿਆ ਮੈਸੇਜ ਆ ਹਾਂਜੀ ਹਾਂਜੀ ਆ ਦੇਖੋ ਆਈ ਜਾਣਗੇ ਆਈ ਜਾਣਗੇ ਹੌਲੀ ਹੌਲੀ ਆ ਆ ਦੇਖੋ ਚੱਲੇ ਹਾਂ ਜਿੰਨੇ ਵੀ ਤੁਸੀਂ ਸੱਜਣ ਮੈਸੇਜ ਕਰ ਰਹੇ ਹੋ ਸਾਨੂੰ ਤਿੰਨਾਂ ਪੇਜਾਂ ਤੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਅਹੀਂ ਕਦੇ ਲਾਈਵ ਨਹੀਂ ਹੋਇਆ ਤਿੰਨ ਤਿੰਨ ਲਾਈਵ ਹੋਏ ਆ ਹਣੀ ਅਸੀਂ ਇਸ ਟਾਈਮ ਸਾਨੂੰ ਤਾਂ ਪਹਿਲਾਂ ਇੰਟਰਵਿਊਸ ਤਾਂ ਬਹੁਤ ਕੀਤੀਆਂ ਹਨ ਲਾਈਵ ਵਾਲਾ ਤੁਸੀਂ ਜਿਵੇਂ ਲਾਸਟ ਧਰਨੀ ਚ ਹੋਇਆ ਵਾਹ ਤੁਸੀਂ ਜੇ ਕੋਈ ਵੀ ਤੁਹਾਡੇ ਸਵਾਲ ਹੈ ਜੀ ਤੁਸੀਂ ਹੁਣ ਪੁੱਛ ਸਕਦੇ ਹੋ ਕੋਈ ਵੀ ਕੁਐਸਚਨਸ ਨੇ ਤੁਹਾਨੂੰ ਤੁਸੀਂ ਫਿਲਮ ਰਿਲੇਟਿਡ ਬੀਬੀ ਰਜਨੀ ਜੀ ਰਿਲੇਟਿਡ ਕੁਝ ਵੀ ਤੁਹਾਨੂੰ ਹੈਗਾ ਬੈਸਟ ਆਫ ਲੱਕ ਥੈਂਕ ਯੂ ਜੀ ਥੈਂਕ ਯੂ ਸੋ ਮੱਚ ਮੈਂ ਥੈਂਕ ਯੂ ਵਿਜੇ ਥੈਂਕ ਯੂ ਜੀਸ ਫਸਟ ਮਤਲਬ ਤਿੰਨ ਦਿਨ ਰਹਿਗੇ ਜੀ ਤੁਸੀਂ ਆਪਦੇ ਪਰਿਵਾਰਾਂ ਨਾਲ ਆਪਦੇ ਦੋਸਤਾਂ ਨਾਲ ਜਿੱਥੇ-ਜਿੱਥੇ ਵੀ ਤੁਸੀਂ ਰਹਨੇ ਹੋ ਵਰਲਡ ਵਾਈਡ ਖਾਸ ਕਰਕੇ ਮੈਂ ਬੇਨਤੀ ਕਰੂੰਗਾ ਕਿ ਬੱਚਿਆਂ ਨੂੰ ਜ਼ਰੂਰ ਲੈ ਕੇ ਜਾਇਓ ਜਵਾਨਾਂ ਨੂੰ ਇਹ ਫਿਲਮ ਦਿਖਾਉਣੀ ਤਾਂ ਜ਼ਰੂਰੀ ਹੈ ਕਿਉਂਕਿ ਬਚਪਨ ਚ ਜਿਹੜੀ ਜੀਜ਼ ਆਪਾਂ ਰੋਟੀ ਦੇਖਦੇ ਜਿਵੇਂ ਆਪਣੀਆਂ ਕੋਈ ਪੋਇਮਾਂ ਹੋਈਆਂ ਉਹ ਸਾਰੀ ਜ਼ਿੰਦਗੀ ਯਾਦ ਰਹਿੰਦੀ ਹੈ ਨਾ ਜੇ ਉਹ ਸਕੂਲ ਚ ਪੜਦੇ ਆਪਾਂ ਅਸੀਂ ਸਰਕਾਰੀ ਸਕੂਲ ਚ ਪੜੇ ਹੋਏ ਹਾਂ ਸਾਨੂੰ ਟਾਟ ਯਾਦ ਨੇ ਬੂਰੀਆਂ ਲੈ ਕੇ ਜਾਂਦੇ ਸੀ ਪਰ ਸਾਨੂੰ ਉਹ ਯਾਦ ਨੇ ਨਾ ਰੋਟੀਆਂ ਲੈ ਕੇ ਜਾਂਦੇ ਸੀ ਡੱਬੇ ਚ ਤੇ ਕੱਢ ਕੇ ਗਏ ਦੇ ਬੈਗ ਚ ਮਤਲਬ ਉਹ ਇੱਕ ਉਮਰ ਹੁੰਦੀ ਹੈ ਨਾ ਬੱਚੇ ਦੀ ਤੇ ਤਾਂ ਕਰਕੇ ਮੈਂ ਇਹ ਗੱਲ ਕਹਿੰਦਾ ਕਿ ਬੱਚਿਆਂ ਨੂੰ ਇਹ ਫਿਲਮ ਦਿਖਾਉਣੀ ਬਹੁਤ ਜ਼ਰੂਰੀ ਹੈ ਜੀ ਆਉਂਦੇ ਆ ਪਰਿਵਾਰਾਂ ਨਾਲ ਬਜ਼ੁਰਗਾਂ ਨੂੰ ਤੁਸੀਂ ਤਾਂ ਫਿਲਮ ਦਿਖਾਇਓ ਮੈਂ ਹਮੇਸ਼ਾ ਕਹਿਣਾ ਹੁੰਦਾ ਕਿ ਬਜ਼ੁਰਗਾਂ ਨੇ ਸਾਨੂੰ ਇਹ ਕਹਾਣੀਆਂ ਬੀਬੀ ਰਜਨੀ ਜੀ ਦਾ ਕਿੱਸਾ ਕਹਾਣੀਆਂ ਦੇ ਰੂਪ ਵਿੱਚ ਸੁਣਾਇਆ ਜਦੋਂ ਉਹ ਦੇਖਣਗੇ ਸਕਰੀਨ ਤੇ ਕਿ ਇਹ ਕਹਾਣੀਆਂ ਤਾਂ ਅਸੀਂ ਆਪ ਦੇ ਜਵਾਨਾਂ ਨੂੰ ਸੁਣਾਉਂਦੇ ਹੁੰਦੇ ਸੀ ਉਹਨਾਂ ਦੇ ਦਿਲ ਨੂੰ ਇੱਕ ਖੁਸ਼ੀ ਮਿਲੂਗੀ ਤਾਂ ਕਰਕੇ ਤੁਸੀਂ ਸਾਰਾ ਪਰਿਵਾਰ ਫਿਲਮ ਦੇਖਣ ਜਾਇਓ ਔਰ ਅਸੀਂ ਕੋਸ਼ਿਸ਼ ਹਾਂਜੀ ਨਹੀਂ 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 ਜਸਟ ਤੇ ਸਾਡੀ ਮੈਂ ਵਸ ਗੱਲ ਕੰਪਲੀਟ ਕਰਨ ਲੱਗਿਆ ਕਿ ਤੁਸੀਂ ਬੀਬੀ ਰਜਨੀ ਨੂੰ ਮਾਣਾ ਨੂੰ ਹੀ ਪਿਆਰ ਦਿਓ ਅਸੀਂ ਇਹ ਵਾਅਦਾ ਕਰਦੇ ਹਾਂ ਤੁਹਾਡੇ ਨਾਲ ਪ੍ਰੋਡਿਊਸਰਸ ਬੋਲੋ ਮੈਂ ਤੁਹਾਨੂੰ ਕਹਿਣਾ ਕਿ ਅੱਗੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਇਦਾਂ ਦੀਆਂ ਫਿਲਮਾਂ ਨੇ ਜਿਹੜੀਆਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ ਜਿਨ੍ਹਾਂ 'ਚ ਪੰਜਾਬ ਦੀ ਗੱਲ ਹੋਊਗੀ ਜਿਨ੍ਹਾਂ 'ਚ ਆਪਣੇ ਇਤਿਹਾਸ ਦੀ ਗੱਲ ਹੋਊਗੀ ਯੈਸ ਯੈਸ ਤੇ ਸਰ ਮੈਂ ਤੁਹਾਨੂੰ ਪੁੱਛਣਾ ਸੀਗਾ ਸਾਰੀਓ ਸਾਨੂੰ ਕਹਿ ਰਹੇ ਵੀ ਥੋੜੇ ਪਿੱਛੇ ਨੂੰ ਹੋ ਜਾਓ ਮਤਲਬ ਪੁੱਛਿਆ ਸੀ ਤੁਸੀਂ ਪਹਿਲਾਂ ਕਦੇ ਪੀਰੀਅਡ ਫਿਲਮ ਨਹੀਂ ਕੀਤੀ ਹਨਾ ਤੇ ਤੁਹਾਨੂੰ ਕਿੱਦਾਂ ਫੀਲ ਹੋਇਆ ਮਤਲਬ ਜਦੋਂ ਤੁਹਾਨੂੰ ਪਤਾ ਲੱਗਾ ਕਿ ਪੀਰੀਅਡ ਫਿਲਮ ਆ ਐਂਕ ਤਾਂ ਤੁਹਾਨੂੰ ਕਿੱਦਾਂ ਫੀਲ ਹੋਇਆ ਉਸ ਟਾਈਮ ਮਤਲਬ ਤੁਸੀਂ ਕੋਈ ਸਪੈਸ਼ਲ ਪ੍ਰੈਪਰੇਸ਼ਨ ਕੀਤੀ ਆ ਮਤਲਬ ਕੀ ਤੁਸੀਂ ਰੈਫਰੈਂਸ ਜਾਂ ਕੁਝ ਵੀ ਕਿਦਾਂ ਯੂਜ਼ ਕੀਤਾ ਤੁਸਾਂ ਤਾਂ ਤੁਸੀਂ ਸੁਣੀ ਹੋਈ ਹਾਂ ਜੀ ਹਾਂ ਜੀ ਆਪਾਂ ਕਹਾਣੀ ਤਾਂ ਚਲੋ ਬlesd ਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਕੋਲ ਬੀਬੀਆਂ ਹੈਗੀਆਂ ਨੇ ਜਿਨ੍ਹਾਂ ਨੇ ਕਿਸੇ ਕਹਾਣੀਆਂ ਸਾਨੂੰ ਸੁਣਾਏ ਹੋਏ ਨੇ ਤਾਂ ਮੈਨੂੰ ਇਹ ਲੱਗਦਾ ਪਰਸਨਲੀ ਕਿ ਪਹਿਲੀ ਤਾਂ ਗੱਲ ਇਹ ਹੈ ਕਿ ਜਦੋਂ ਟੀਮ ਜਿਹੜੀ ਫਿਲਮ ਬਣਾ ਰਹੀ ਸੀ ਮੈਂ ਸਾਰਿਆਂ ਨੂੰ ਬਹੁਤ ਚੰਗੀ ਤਰ੍ਹਾਂ ਜਾਣਦਾ ਹਾਂ ਔਰ ਸਾਰੇ ਬੰਦੇ ਇੰਨੇ ਇੱਕ ਆ ਵੀ ਆਵਦੇ ਫੀਲਡ ਚ ਧਨੀ ਨੇ ਤਨੰਦਰ ਜੀ ਨਾਲ ਨੂੰ ਕਹਿ ਦਈਏ ਜੀ ਪਹਿਲੀ ਤਾਂ ਗੱਲ ਇਹ ਹੈ ਕਿ ਮੇਰੇ ਲਈ ਇਹ ਬਹੁਤ ਵੱਡੀ ਗੱਲ ਸੀ ਕਿ ਮੈਂ ਇਸ ਟੀਮ ਦਾ ਹਿੱਸਾ ਬਣ ਰਿਹਾ ਯਾ ਦੂਜੀ ਗੱਲ ਇਹ ਹੈ ਕਿ ਅਮਰ ਨੇ ਕਹਾਣੀ ਬਹੁਤ ਕਮਾਲ ਦੀ ਲਿਖੀ ਉਹ ਸੀ ਬਲਜੀਤ ਸਿੰਘ ਦੇ ਉਹ ਭਾਈ ਨਾਲ ਸੀਗੇ ਹਾਂਜੀ ਹਾਂਜੀ ਔਰ ਤਿਆਰੀ ਬਸ ਇੰਨੀ ਕੀ ਸੀ ਕਿ ਮੈਨੂੰ ਇੰਨਾ ਭਰੋਸਾ ਸੀ ਕਿ ਜਿਹੜੀ ਟੀਮ ਨਾਲ ਮੈਂ ਕੰਮ ਕਰਨ ਚੱਲਿਆ ਉਹਨਾਂ ਨੇ ਮੇ ਤੂੰ ਕਰਵਾ ਲੈਣਾ ਹਾਂਜੀ ਹਾਂਜੀ ਹਾਂ ਇੰਨੀ ਗੱਲ ਜ਼ਰੂਰ ਹੁੰਦੀ ਆ ਕਿ ਕਰੈਕਟਰ ਹੁੰਦਾ ਜਿਹੜਾ ਉਹਦੀ ਰਿਸਪੌਂਸਿਬਿਲਟੀ ਬਣ ਜਾਂਦੀ ਹੈ ਹਾਂਜੀ ਬਸ ਮੈਂ ਤੁਹਾਨੂੰ ਸੱਚ ਮੈਂ ਜੇ ਇਹ ਗੱਲ ਕਹੂੰਗਾ ਕਿ ਜਦੋਂ ਮੈਂ ਬੀਬੀ ਰਜਨੀਜੀ ਦੇ ਸੈਟ ਤੇ ਆਉਂਦਾ ਸੀ ਤਾਂ ਮੈਂ ਆਪਣੀ ਬੈਂਟੀ ਨੂੰ ਮਹਾਰਾਜ ਨੂੰ ਅਰਦਾਸ ਬੇਨਤੀ ਕਰਕੇ ਨਿਕਲਦਾ ਸੀ ਕਿ ਇਹ ਸਾਡੇ ਇਤਿਹਾਸ ਦੀ ਗੱਲ ਹੈ ਜੀ ਵੀ ਠੀਕ ਆ ਐਕਟਿੰਗ ਮੇਤੋਂ ਵਧੀਆ ਹੋਵੇ ਨਾ ਹੋਵੇ ਉਹ ਬਾਤ ਦੀ ਗੱਲ ਹੈ ਕਿ ਕਿ ਆਪਾਂ ਹਲੇ ਐਕਟਰ ਬਣੇ ਨਹੀਂ ਹੈਗੇ ਤੇ ਹਲੇ ਸਿੱਖ ਰਹੇ ਆ ਹਾਂ ਜੀ ਦੋਨੇ ਹੀ ਸੀ ਮੈਂ ਤੇ ਸਰ ਗੱਲ ਕਰ ਰਹੀ ਸੀ ਕਿ ਅਸੀਂ ਦੋਨੇ ਟ੍ਰੇਨ ਡਾਕਟਰ ਨਹੀਂ ਹੈਗੇ ਪਰ ਮੈਨੂੰ ਇਹ ਨਾ ਕੋਈ ਵੀ ਦੇਖ ਕੇ ਕਹੇਗੇ ਨਹੀਂ ਯਾਰ ਇਹ ਐਂਜੇ ਨਹੀਂ ਬੜੀ ਨਿਕਲ ਬਸ ਇੰਨੀ ਕੁ ਮੇਰੀ ਅਰਦਾਸ ਬੇਨਤੀ ਹੁੰਦੀ ਸੀ ਫਰ ਟ੍ਰੇਲਰ ਚ ਜੋ ਆਪਾਂ ਨੂੰ ਆਡੀਅנס ਵੱਲੋਂ ਸਤਿਕਾਰ ਪਿਆਰ ਆਇਆ ਉਹਦੇ ਅਸੀਂ ਰਣੀ ਰਹਾਂਗੇ ਤੇ ਧੰਨਵਾਦ ਕਰਾਂਗੇ ਕਿ ਤੁਸੀਂ ਇਹਨੂੰ ਐਪਰੀਸ਼ੀਏਟ ਕੀਤਾ ਸਹੀ ਗੱਲ ਹੈ ਜੀ ਐਂਡ ਆਈ ਥਿੰਕ ਤੁਸੀਂ ਮਤਲਬ ਅਪ੍ਰੀਸੈਂਟ ਐਂਡ ਆਈ ਥਿੰਕ ਟੀਮ ਇੰਨੀ ਵਧੀਆ ਸੀ ਕਿ ਮੈਂ ਤੇ ਸਰ ਪਹਿਲਾਂ ਵੀ ਗੱਲ ਕਰ ਰਹੀ ਸੀ ਕਿ ਅਸੀਂ ਦੋਨੇ ਟ੍ਰੇਨਡ ਐਕਟਰ ਨਹੀਂ ਹੈਗੇ ਤੇ ਪਹਿਲੇ ਦਿਨ ਫਰਸਟ ਸ਼ੋ ਆਫ ਦੇ ਪਰਿਵਾਰ ਨੂੰ ਲੈ ਕੇ ਜਾਂਦਾ ਦੇਖਣ ਜਾਂਦਾ ਤੁਸੀਂ ਹੁੰਦੇ ਕੋਈ ਮੇਰੀ ਸਾਹਮਣੇ ਹੋ ਹੁੰਦਾ ਕਿਉਂਕਿ ਇਹ ਸਾਡੀ ਜ਼ਿੰਮੇਵਾਰੀ ਹੈ ਵਾਰੀ ਵਾਰੀ ਮੈਂ ਉਹੀ ਗੱਲ ਕਹਿੰਦਾ ਚੰਗਾ ਨਹੀਂ ਲੱਗਦਾ ਕਿ ਇਹ ਸਾਡਾ ਇਤਿਹਾਸ ਹੈ ਜਿਹੜਾ ਅੱਖੋਂ ਪਰੋਖੇ ਹੋ ਗਿਆ ਇਹ ਫਿਲਮਾਂ ਦੇ ਮਾਧਿਅਮ ਰਾਹੀਂ ਅੱਗੇ ਸਾਡਿਆਂ ਜਵਾਨਾਂ ਚ ਟਰੈਵਲ ਕਰੂਗਾ ਤੇ ਤੁਸੀਂ ਇਹਨੂੰ ਭਰਮ ਹੰਗਾਰਾ ਦਿਓ ਐਨਾ ਦਾਵਾ ਕਦੀ ਵੀ ਮੈਂ ਕਿਸੇ ਫਿਲਮ ਲਈ ਨਹੀਂ ਕੀਤਾ ਸਹੀ ਗੱਲ ਹੈ ਜੀ ਕਿ ਫਿਲਮਾਂ ਬਹੁਤ ਰਿਲੀਜ਼ ਹੋਈਆਂ ਪਰ ਮੈਂ ਆਪਦੇ ਇੰਸਟਾਗ੍ਰam ਤੇ ਕਦੇ ਅਜੇ ਤੱਕ ਲਾਈਵ ਕਦੀ ਵੀ ਨਹੀਂ ਆਇਆ ਔਰ ਕਦੀ ਵੀ ਨਹੀਂ ਮਿਲਿਆ ਜੀ ਕਿੰਸੀ ਤੁਸੀਂ ਉਦੋਂ ਹੀ ਲੱਗ ਹੋਈ ਸੀ ਜੀ ਜੀ ਤਾਂ ਮੈਂ ਰਿਕਵੈਸਟ ਕਰੂੰਗਾ ਤੁਹਾਨੂੰ ਕਿ ਤੁਸੀਂ ਪਲੀਜ਼ ਆਪਦੇ ਪਰਿਵਾਰ ਨਾਲ ਆਪਦਿਆਂ ਬੱਚਿਆਂ ਨਾਲ ਤੀਗਾਸਨ ਬੀਬੀ ਰਜਨੀ ਵਰਲਡਵਾਈਡ ਰਿਲੀਜ਼ ਹੋਣੀ ਆ ਕੱਲ ਤੋਂ ਵੀਰੇ ਕੱਲ ਤੋਂ ਐਡਵਾਂਸ ਬੁਕਿੰਗ ਹਾਂਜੀ ਕੱਲ ਸ਼ਾਮ ਤੋਂ ਐਡਵਾਂਸ ਬੁਕਿੰਗ ਓਪਨ ਹੋ ਜਾਣੀ ਆ ਬੋਕਿੰਗ ਸ਼ੋ ਤੇ ਸਾਰੇ ਪਾਸੇ ਤੁਸੀਂ ਇਹ ਰਿਕਾਰਡ ਬਣਾਓ ਇਸ ਫਿਲਮ ਦੀ ਐਡਵਾਂਸ ਬੁਕਿੰਗ ਕਰਕੇ ਤੇ ਤੁਹਾਨੂੰ ਇਹ ਮਾਣ ਮਹਿਸੂਸ ਹੋਵੇ ਕਿ ਇਹ ਫਿਲਮ ਆਉਣ ਤੋਂ ਪਹਿਲਾਂ ਹੀ ਤੁਸੀਂ ਇਹਨੂੰ ਐਡਵਾਂਸ ਬੁੱਕ ਕੀਤਾ ਤੇ ਤੁਸੀਂ ਦੇਖਣ ਜਾ ਰਹੇ ਹੋ ਇਹ ਮਾਣ ਵਾਲੀ ਗੱਲ ਹੈ ਔਰ ਫਿਲਮ ਦੀ ਗਾਰੰਟੀ ਮੈਂ ਇਹ ਲੈਣਾ ਦੋ ਕੁ ਮਿੰਟ ਫੈਮਿਲੀ ਲਾ ਲਾਂਗੇ ਮੇਨੂੰ ਨਾਲ ਤਾਂ ਲੰਬਾ ਨਾ ਹੋ ਜਾਏ ਹਾਂਜੀ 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 ਇਕ ਟੈਕਨੀਕਲ ਪੱਖੋਂ ਵੀ ਆਪਾਂ ਕਮ ਕਰ ਰਹੀ ਹੈ ਨਾ ਜੀ ਯੈਸ ਤੁਹਾਨੂੰ ਲੱਗੂਗਾ ਹੀ ਨਹੀਂ ਤੁਹਾਨੂੰ ਲੱਗੂਗਾ ਕਿ ਚਲੋ ਕਿਸੇ ਸਿਨਮੇ ਦਾ ਕਿਸੇ ਸਿਨਮੇ ਨਾਲ ਕੰਪੈਰੀਜ਼ਨ ਨਹੀਂ ਹੁੰਦਾ ਯੈਸ ਬਟ ਇੱਕ ਕਲਾਸ ਹੁੰਦੀ ਹੈ ਫਿਲਮ ਦੀ ਯਾ ਜਿੱਡੇ ਜਿਹੜੇ ਮੇਕਰ ਨੇ ਨਾ ਤੁਸੀਂ ਸਾਰੇ ਜਣੇ ਜਾਣਦੇ ਹੋ ਬਟ ਜੋ ਕੁਆਲਿਟੀ ਹੈ ਫਿਲਮ ਦੀ ਸਾਰਾ ਕੁਝ ਉਸ ਲੈਵਲ ਦਾ ਲੱਗੂਗਾ ਕਿ ਤੁਹਾਨੂੰ ਤੁਸੀਂ ਕੋ ਮਤਲਬ ਹਾਲੀਵੁੱਡ ਲੈਵਲ ਦੀ ਫਿਲਮ ਦੇਖ ਰਹੇ ਹੋ 100% ਕੁਆਲਿਟੀ ਦੀ ਗਾਰੰਟੀ ਸਾਡੀ ਹੈ ਵਸ ਤੁਸੀਂ ਆਪਣੇ ਪਰਿਵਾਰ ਨਾਲ ਆਪਦੇ ਬੱਚਿਆਂ ਨਾਲ ਇਹ ਫਿਲਮਸ ਉਹ ਦੇਖਿਆ ਉਹ ਮੈਂ ਅਖੀਰ ਚ ਇਹ ਕਹੂੰਗਾ ਬਾਕੀ ਰੁਪੀ ਜੀ ਤੁਹਾਨੂੰ ਦੱਸਣੀ ਬਾਕੀ ਆਈ ਥਿੰਕ ਜਸਰ ਆਫ ਕੋਰਸ ਬਹੁਤ ਸੋਣਾ ਬੋਲਦਿਆ ਤੇ ਉਹਨਾਂ ਨੇ ਆਈ ਥਿੰਕ ਸਾਰਾ ਕੁਝ ਕਵਰ ਕਰਤਾ ਪਰ ਮੈਂ ਸਪੈਸ਼ਲੀ ਬਸ ਥੈਂਕ ਯੂ ਕਹਿਣਾ ਚਾਹੁੰਦੀ ਹਾਂ ਜੀ ਤੁਸੀਂ ਟੀਜ਼ਰ ਨੂੰ ਮਤਲਬ ਬਹੁਤ ਪਿਆਰ ਦਿੱਤਾ ਟੀਜ਼ਰ ਨੂੰ ਤੇ ਜਦੋਂ ਟ੍ਰੇਲਰ ਆਇਆ ਮਤਲਬ ਮੈਨੂੰ ਸੀਗਾ ਮੈਂ ਕਿਹਾ ਆਈ ਹੋਪ ਉਹਨਾਂ ਨੂੰ ਪਿਆਰ ਮਿਲੇ ਤੇ ਉਨਾ ਹੀ ਮੈਨੂੰ ਲੱਗਦਾ ਉਹਦੋਂ ਡਬਲ ਪਿਆਰ ਮਿਲਿਆ ਸਾਡੇ ਟ੍ਰੇਲਰ ਨੂੰ ਤੇ ਟ੍ਰੇਲਰ ਤੋਂ ਬਾਅਦ ਮੈਨੂੰ ਲੱਗਦਾ ਆਈ ਥਿੰਕ ਰਿਲੀਜ਼ ਤੋਂ ਬਾਅਦ ਸਾਡੀ ਸਾਰੀ ਟੀਮ ਦਾ ਮਤਲਬ ਹੌਸਲਾ ਹੋਰ ਵੀ ਵੱਜ ਗਿਆ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਤੇ ਹੁਣ ਵੀ ਹਾਂਜੀ ਤਾਂ ਨਹੀਂ ਅਸੀਂ ਕੋਈ ਪੱਖ ਛੱਡ ਹੀ ਨਹੀਂ ਰਹੇ ਹਾਂ ਅਸੀਂ ਪਿੰਡ ਪਿੰਡ ਸ਼ਹਿਰ ਸ਼ਹਿਰ ਮਤਲਬ ਜਿੱਥੇ ਸਾਨੂੰ ਕਿਤੇ ਲੱਗਦਾ ਸਹੀ ਗੱਲ ਚਲੋ ਮੇਰੇ ਕੋਲ ਜਿਵੇਂ ਸੀ ਇੱਥੇ ਰੂਪੀ ਉਹਨਾਂ ਨੇ ਤਾਂ ਟਰੈਵਲ ਕੀਤਾ ਯੂਕੇ ਜਾ ਕੇ ਆਏ ਨੇ ਕੈਨੇਡਾ ਜਾ ਕੇ ਆਏ ਨੇ ਅੱਗੇ ਅਸੀਂ ਆਸਟ੍ਰੇਲੀਆ ਵੀ ਆਉਣਾ ਸਾਰੇ ਪਾਸੇ ਆਉਣਾ ਹੈ ਗੱਲ ਇਹ ਨਹੀਂ ਹੈ ਕਿ ਫਿਲਮ ਹੈ ਗੱਲ ਇਹ ਹੈ ਕਿ ਸਾਡਾ ਇਤਿਹਾਸ ਹੈ ਔਰ ਇੱਕ ਕਦੇ-ਕਦੇ ਸੁਭਾਅ ਬਣਦਾ ਮੈਂ ਦੇਖੋ ਵਾਰੀ-ਵਾਰੀ ਉਹ ਵੀ ਗੱਲ ਅੱਗੇ ਅਸੀਂ ਹੋਰ ਵੀ ਫਿਲਮਾਂ ਕਰਨੀਆਂ ਨੇ ਜੀ ਕਰਾਂਗੇ ਉਹਨਾਂ ਨੂੰ ਵੀ ਤੁਸੀਂ ਪਿਆਰ ਦਿਓ ਸਾਰੇ ਦੇਖਿਓ ਬਟ ਇਹ ਇਸ ਫਿਲਮ ਲਈ ਇੱਕ ਸਪੈਸ਼ਲ ਜੋਰ ਹੁੰਦਾ ਨਾ ਜਿਹੜਾ ਉਹ ਲਾ ਰਹੇ ਆ ਕਿਉਂਕਿ ਇਹ ਸਾਡੇ ਇਤਿਹਾਸ ਦੀ ਗੱਲ ਹੈ ਇਤਿਹਾਸ ਜਿਉਂਦਾ ਰਹਿਣਾ ਉਹਨਾਂ ਲਈ ਬਹੁਤ ਜ਼ਰੂਰੀ ਹੁੰਦਾ ਤਾਂ ਵਾਰੀ-ਵਾਰੀ ਤੁਹਾਨੂੰ ਇਹ ਬੇਨਤੀ ਕਰ ਰਹੇ ਆ ਯੈਸ ਔਰ ਮੈਂ ਪੰਜਾਬੀਆਂ ਤੇ ਹਮੇਸ਼ਾ ਰੂਪੀ ਇਸ ਗੱਲ ਦਾ ਮਾਣ ਕਰਦਾ ਕਿ ਜਦੋਂ ਪੰਜਾਬੀ ਕਿਸੇ ਪਾਸੇ ਨੂੰ ਚੱਲ ਪੈਂਦੇ ਆ ਨਾ ਤੇ ਫਿਰ ਉਹਨ ਮੇਰੀ ਲਿਆ 100% ਐਂਡ ਆਈ ਥਿੰਕ ਸਾਰੇ ਇਸ ਚੀਜ਼ ਨੂੰ ਕਹਿ ਰਹੇ ਸੀ ਕਿ ਇਸ ਫਿਲਮ ਨੂੰ ਸਪੋਰਟ ਕਰਨਾ ਚਾਹੀਦਾ ਹੈ ਐਂਡ ਕਰ ਰਹੇ ਆ ਸਾਰੇ ਜੀ ਤੁਹਾਡਾ ਵੀ ਧੰਨਵਾਦ ਕਰਦਾ ਮੈਂ ਜੋ ਵੀਡੀਓਜ਼ ਦੇਖ ਰਿਹਾ ਸੀ ਕਿ ਲੋਕ ਆਪ ਮੁਹਾਰੇ ਵੀਡੀਓ ਬਣਾ ਕੇ ਕਹਿ ਰਿਹਾ ਦੱਸ ਰਿਹਾ ਜਾ ਕੇ ਕਰਾਊਡ ਦੇ ਵਿੱਚ ਕਿ ਬੀਬੀ ਰਜਨੀ इवन ਕਿ ਕਈ ਅਫਸਰ ਨੇ ਜਿਹੜੇ ਪੰਜਾਬ ਦੇ ਉਹ ਦੱਸ ਰਿਹਾ ਕਿ ਬੀਬੀ ਰਜਨੀ ਫਿਲਮ ਰਿਲੀਜ਼ ਹੋਣ ਵਾਲੀ ਹੈ ਤੁਸੀਂ ਦੇਖ ਕੇ ਆਓ ਮੈਨੂੰ ਇੰਸਟਾਗ੍ਰam ਤੇ ਮੈਸੇਜ ਆ ਰਹੇ ਆ ਹੌਕੀ ਵਾਲੇ ਜਿੰਨੇ ਸਾਡੇ ਹੌਕੀ ਦੀ ਟੀਮ ਦੇ ਸਾਰੇ ਉਹ ਵੀਰ ਸਾਰੇ ਮੈਸੇਜ ਕਰ ਰਹੇ ਆ ਕਿ ਭਾਈ ਬੀਬੀ ਰਜਨੀ ਅਸੀਂ ਜ਼ਰੂਰ ਦੇਖ ਕੇ ਆਵਾਂਗੇ ਕਦੋਂ ਰਿਲੀਜ਼ ਹੋਣੀ ਹੈ ਸੋ ਸਾਰਿਆਂ ਨੂੰ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆਂ ਹਾਂਜੀ ਇੱਕ ਕਰੀ ਤੁਸੀਂ ਪਲੀਜ਼ ਹਾਂਜੀ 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 ਬਸ ਇਹ ਜੀ ਅਸੀਂ ਤੁਹਾਡੇ ਮੈਸੇजेस ਨਾਲ ਦੀ ਨਾਲ ਪੜ ਵੀ ਰਹੇ ਹਾਂ ਥੈਂਕ ਯੂ ਸੋ ਮੱਚ ਇੰਨੇ ਪਿਆਰ ਲਈ ਤੁਸੀਂ ਹਮੇਸ਼ਾ ਇਨਾ ਪਿਆਰ ਦਿੰਨੇ ਹੋ ਮਤਲਬ ਮੇਰੇ ਕੋ ਕਦੇ ਵੀ ਸ਼ਬਦ ਨਹੀਂ ਹੁੰਦੇ ਹੈਗੇ ਤੇ ਆਈ ਥਿੰਕ ਸਾਹਿਬ ਇਸ ਫਿਲਮ ਦੇ ਥੈਂਕ ਯੂ ਜੀ ਤੁਸੀਂ ਟੀਜ਼ਰ ਨੂੰ ਇੰਨਾ ਪਿਆਰ ਦਿੱਤਾ ਯੈਸ ਟ੍ਰੇਲਰ ਨੂੰ ਇੰਨਾ ਪਿਆਰ ਦਿੱਤਾ ਥੈਂਕ ਯੂ ਜੀ ਲਵ ਫਰਮ ਲਾਹੌਰ ਥੈਂਕ ਯੂ ਸੋ ਮੱਚ ਜੀ ਲਾਹੌਰ ਹਾਂਜੀ ਵਾਓ ਵਾਹ ਕੀ ਆਵਾਜ਼ ਥੈਂਕ ਯੂ ਜੀ ਸਭੀ ਗੱਲ ਸਾਰੇ ਜੀ ਤੁਹਾਡੇ ਕੋਲ ਤੁਹਾਡੇ ਕੋਲ ਕੋਈ ਵੀ ਕੁਐਸਚਨਸ ਹੋਣ ਤੁਸੀਂ ਸਾਨੂੰ ਪੁੱਛ ਸਕਦੇ ਹੋ ਜੀ ਫਿਲਮ ਰਿਲੇਟਡ ਕੁਝ ਵੀ ਤੁਸੀਂ ਅੱਛਾ ਮੈਂ ਦੱਸ ਦਿੰਦਾ ਹਾਂ ਹਾਂਜੀ ਹਾਂਜੀ ਲਾਹੌਰ ਤੋਂ ਮੈਸੇਜ ਆਇਆ ਮਨੂ ਚੇਤੇ ਆ ਗਿਆ ਕਿ ਪਾਕਿਸਤਾਨ ਵੀ ਆਪਣੀ ਫਿਲਮ ਇੰਗਲਿਸ਼ ਹੋ ਰਹੀ ਹੈ ਪਾਕਿਸਤਾਨ ਵਾਲੇ ਬਣਾਵਾਂ ਨੂੰ ਵੀ ਬੇਨਤੀ ਕਰੂੰਗਾ ਕਿ ਤੁਸੀਂ ਜ਼ਰੂਰ ਬਣਾਉਂਦਿਆਂ ਪ੍ਰਵਾਨ ਕਰੋ ਕਿ ਇਤਿਹਾਸ ਤਾਂ ਆਪਣਾ ਸਾਰਿਆਂ ਦਾ ਇੱਕੋ ਹੀ ਹੈ ਤੁਸੀਂ ਵੀ ਜ਼ਰੂਰ ਦੇਖ ਕੇ ਆਇਓ ਯੈਸ ਹਾਨੂੰ ਸਭ ਨੂੰ ਬਹੁਤ ਬਹੁਤ ਪਿਆਰ ਇਸ ਪਾਸੇ Yes ਪਿੰਕਾ ਜੀ Yes ਹਾਂ ਜੀ ਪਿੰਕਾ ਵੀਰਾ ਵੀ ਇਸ ਫਿਲਮ ਦਾ ਪਾਰਟ ਹੈ ਅਸੀਂ ਕੱਲ ਹੀ ਉਹਨਾਂ ਦੇ ਪਿੰਡ ਜਾ ਕੇ ਆਏ ਹਾਂ ਤੇ ਉਹਨਾਂ ਨੇ ਬਹੁਤ ਵਧੀਆ ਕੀਤਾ ਹੈ ਇਸ ਫਿਲਮ ਦੇ ਵਿੱਚ ਉਹਨਾਂ ਦਾ ਉਹ ਪ੍ਰੋਮੋ ਵੀ ਰਿਲੀਜ਼ ਹੋਇਆ ਹੈ ਜੇ ਤੁਸੀਂ ਦੇਖਿਆ ਸੀਗਾ ਹਾਂ ਜੀ Yes ਪਿੰਕਾ ਵੀ ਦੇ ਪਿੰਡ ਜਾ ਕੇ ਕੱਲ ਅਸੀਂ ਤਾਂ ਬੱਚਿਆਂ ਨੂੰ ਮਿਲੇ ਹਾਂ ਜੀ ਇਰੀਨ ਹਜ਼ਾਰ ਬੰਦਾ ਬਾਈ ਦੇ ਪਿੰਡ ਸੀਗਾ ਔਰ ਬਾਈ ਬਹੁਤ ਵਧੀਆ ਕੰਮ ਕਰ ਰਿਹਾ ਔਰ ਬਾਈ ਦਾ ਇੱਕ ਮਾਣ ਹੁੰਦਾ ਨਾ ਆਰਟਿਸਟ ਲਈ ਅਸੀਂ ਬਾਈ ਦੇ ਪਿੰਡ ਨੂੰ ਰਿਲੀਜ਼ ਕੀਤਾ ਜਾ ਕੇ ਜਿੱਥੇ ਬਾਈ ਦੀ ਫੈਮਿਲੀ ਵੀ ਸੀ ਮਾਤਾ ਵੀ ਸੀ ਤੇ ਬਾਪੂ ਵੀ ਸੀ ਤੇ ਤੁਸੀਂ ਇਦਾਂ ਦੇ ਮਤਲਬ ਪੋਜ਼ਿਟਿਵ ਕਰੈਕਟਰ ਨੇ ਜਿਹੜੇ ਫਿਲਮ ਦੇ ਵਿੱਚ ਅਸੀਂ ਜੋੜੇ ਆ ਉਹ ਫਿਲਮ ਵਧੀਆ ਲੱਗੂਗੀ ਅਸੀਂ ਇਹ ਆਸ ਕਰਦੇ ਆ ਤੇ ਬੱਸ ਹੁਣ ਤੁਸੀਂ ਆ ਦੇਖੋ ਮੈਂ ਵਾਰੀ ਵਾਰੀ ਮੇਰੇ ਹੱਥਾਂ ਆਪਣੇ ਆਪ ਜੁੜਦੇ ਆ ਇਹ ਕਿਉਂਕਿ ਤਾਂ ਜੁੜਦੇ ਆ ਜਿੰਨੀ ਇਹ ਟੀਮ ਹੈ ਇਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕੋਈ ਖੇਖਣ ਨਹੀਂ ਮੈਂ ਕਰ ਰਿਹਾ ਕਲਾਕਾਰਾਂ ਨਾਲ ਕਿ ਮੈਨੂੰ ਇਤਿਹਾਸ ਲਈ ਹਮੇਸ਼ਾ ਅਸੀਂ ਸਾਰੇ ਜਣੇ ਬੜੇ ਨਾ इमोशनल ਹੋ ਜਾਂਦੇ ਹਾਂ ਆਪਣੇ ਤੇ ਆਰਟੀਕਲ ਹੁੰਦੀ ਆ ਔਰ ਬੀਬੀ ਰਜਨੀਜੀ ਦਾ ਤਾਂ ਵੀ ਸਾਡੇ ਕੋਲ ਬੈਠੇ ਆ ਮੈਂ ਕਹਿੰਦਾ ਕੀ ਉਹਨਾਂ 'ਚ ਸਬਰ ਸੀਗਾ ਕੀ ਉਹਨਾਂ 'ਚ ਅੱਜ ਦੇ ਟਾਈਮ 'ਚ ਜੇ ਆਪਾਂ ਕਰੀਏ ਕਿ ਆਪਣੇ 'ਚ ਪੇਸ਼ੈਂਸ ਨਹੀਂ ਉਹਨਾਂ ਨੇ ਕਿੰਨਾ ਸਬਰ ਰੱਖਿਆ ਔਰ ਕਿੰਨਾ ਬਲਾਈਂਡ ਫੇਥ ਪ੍ਰਮਾਤਮਾ 'ਤੇ ਜੇ ਭਰੋਸਾ ਸਿੱਖਣਾ ਦਾ ਬੀਬੀ ਰਜਨੀ ਜੀ ਤੋਂ ਸਿੱਖੀਏ 100% ਤੁਹਾਡੀ ਕਰੈਕਟਰ ਕਰਦੇ ਹੋ ਥੋੜਾ ਕੁਝ ਬਦਲਵਾ ਤੂੰ ਹਾਂਜੀ ਉਹਨਾਂ ਨੇ ਐਕਚੁਅਲੀ ਮੈਨੂੰ ਕਿਸੇ ਸੀ ਹੁਣੇ ਇੱਕ ਸਵਾਲ ਆਇਆ ਕਿ ਤੁਸੀਂ ਫਿਲਮ ਕਰਨ ਦੌਰਾਨ ਤੁਸੀਂ ਕੀ ਮਹਿਸੂਸ ਕੀਤਾ ਤੇ ਆ ਐਂਡ ਉਹਨਾਂ ਮੈਂ ਐਕਚੁਅਲੀ ਮੈਂ ਉਹ ਹੀ ਕਹਿਣਾ ਚਾਹਦੀ ਸੀ ਆਈ ਥਿੰਕ ਜਿਹੜਾ ਤੁਸੀਂ ਸਰ ਉੱਥੇ ਨਹੀਂ ਸੀਗੇ ਉਸ ਸੀਨ ਦੇ ਵਿੱਚ ਜਦੋਂ ਲਾਂਵਾਂ ਵਾਲਾ ਸੀਨ ਹੁੰਦਾ ਆ ਤੇ ਮੈਂ ਹਮੇਸ਼ਾ ਉਹ ਸੀਨ ਦਾ ਜ਼ਿਕਰ ਕਰਦੀ ਹਾਂ ਕਿਉਂਕਿ ਉਹ ਸੀਨ ਦੇ ਵਿੱਚ ਬਹੁਤ ਸੋਹਣਾ ਸੀਨ ਹੈ ਹਾਂਜੀ ਜੋ ਮੈਨੂੰ ਮਹਿਸੂਸ ਹੋਇਆ ਪਰ ਉਸ ਸੀਨ ਦੇ ਵਿੱਚ ਨਾ ਜਿੱਦਾਂ ਉਹਨਾਂ ਨੇ ਬੀਬੀ ਰਜਨੀ ਜੀ ਨੇ ਜਦੋਂ ਪਿੱਛੋਂ ਉਹਨਾਂ ਦੇ ਪਿਤਾ ਜੀ ਨੇ ਹੁਕਮ ਦਿੱਤਾ ਕਿ ਵਿਆਹ ਸ਼ੁਰੂ ਕਰੋ ਬੀਬੀ ਰਜਨੀ ਜੀ ਨੂੰ ਰਸੀ ਚਾਕੇ ਉਹ ਲਾਂਵਾਂ ਲੈਣੇ ਸ਼ੁਰੂ ਕਰਦੇ ਨੇ ਜੀ ਮੈਨੂੰ ਯਾਦ ਆ ਮੈਨੂੰ ਉਸ ਟਾਈਮ ਮੈਨੂੰ ਮੈਨੂੰ ਮੇਰੇ ਦਿਮਾਗ ਦੋ ਦੋ ਦਿਨ ਹੋਇਆ ਸੀ ਉਹ ਸੀਨ ਤੇ ਮੇਰੇ ਦਿਮਾਗ ਨੂੰ ਉਹ ਮੈਂ ਪ੍ਰੋਸੈਸ ਨਹੀਂ ਕਰ ਪਾ ਰਹੀ ਸੀ ਕਿ ਐਕਚੁਅਲ ਚ ਇਦਾਂ ਹੋਇਆ ਮੈਂ ਜ਼ਰੂਰ ਫਿਜ਼ਿਕਲੀ ਉਹ ਐਕਟ ਕਰ ਰਹੀ ਸੀਗੀ ਬਟ ਉਸ ਤੋਂ ਬਾਅਦ ਕੱਟ ਹੋ ਜਾਣਾ ਸੀਗਾ ਤੇ ਆਪਾਂ ਬੈਂਕ 'ਚ ਜਾ ਕੇ ਚੇਂਜ ਕਰਕੇ ਘਰੇ ਚਲ ਜਾਣਾ ਸੀ ਬਟ ਐਕਚੁਅਲ ਚ ਜੋ ਬੀਬੀ ਰਜਨੀ ਜੀ ਨੇ ਉਸ ਟਾਈਮ ਆਪਣੀ ਜਿਹੜੀਆਂ ਚੀਜ਼ਾਂ ਆਪ ਨੂੰ ਸ਼ਾਇਦ ਨਹੀਂ ਵੀ ਪਤਾ ਹੈਗੀ ਡੀਟੇਲ ਦੇ ਵਿੱਚ ਜੋ ਉਹਨਾਂ ਦੀ ਜ਼ਿੰਦਗੀ 'ਚ ਹੋਈਆਂ ਨੇ ਸੋ ਮੈਂ ਉਸ ਚੀਜ਼ ਨੂੰ ਹਮੇਸ਼ਾ ਯਾਦ ਰੱਖੂੰਗੀ ਉਹ ਹੋ ਰਸੀਨੂ ਮੇਰੇ ਲਈ ਤਾਂ ਸੀਨ ਸੀਗਾ ਉਹ ਸਾਥ ਥੋੜੇ ਦੇ ਮਤਲਬ ਉਸ ਕਲੈਕਸ਼ਨ ਵਿੱਚ ਹਮੇਸ਼ਾ ਹਮੇਸ਼ਾ ਮੈਂ ਸੁਣਿਆ ਸੀ ਰਸ਼ਤੇ ਕਿ ਤੁਸੀਂ ਵੀ ਇਹੀ ਮਹਿਸੂਸ ਕੀਤਾ ਕਿ ਜਦੋਂ ਸ਼ੂਟ ਕਰਦੇ ਸੀ ਵੀ ਤੁਸਾਨੂੰ ਸੀਗਾ ਕਿ ਵਾਕਈ ਉਹ ਦੋ ਲੋ ਮੈਂ ਤਾਂ ਮਤਲਬ ਮੈਂ ਥੋੜਾ ਜਿਹਾ ਇਸ ਨੂੰ ਲੈ ਕੇ ਈਮੋਸ਼ਨਲ ਹੋ ਜਾਂਦਾ ਕਈ ਵਾਰੀ ਮੈਨੂੰ ਮੈਂ ਇਤਿਹਾਸ 'ਚ ਚਲੇ ਜਾਂਦਾ ਪਛੋਕੜ 'ਚ ਕਿ ਉਹ ਗੱਲ ਤਾਂ ਜਮਨ ਸਹੀ ਐ ਇਸਦਾ ਫਿਲਮ ਬਣਾ ਕੇ ਘਰੇ ਆਏ ਨਾ ਬੀਬੀ ਰਜਨੀਜੀ ਦੀ ਜਿਹੜਾ ਪੱਕੀ ਜੀ ਜਰਨੀ ਉਹਨਾਂ ਨੇ ਉਹ ਕਿੰਡਾ ਲੰਬਾ ਟਾਈਮ ਸੀ ਹਾਂ ਜੀ ਜਿਹੜਾ ਉਹਨੇ ਸਵਾਇਕ ਕੀਤਾ ਲੋਕਾਂ ਨੇ ਕਿੰਨੇ ਤਾਣੇ ਮੇਣੇ ਕੀ ਕੁਛ ਕਿੰਨੀਆਂ ਗੱਲਾਂ ਪਰ ਉਹ ਗੱਲ ਉਹੀ ਆ ਨਾ ਕਿ ਜਦੋਂ ਬੰਦਾ ਇੱਕ ਇੱਕ ਭਰੋਸਾ ਕਰ ਲੈਂਦਾ ਹਾਂਜੀ ਹਾਂਜੀ ਕਿ ਇੱਕ ਮੰਜ਼ਲ ਤੇ ਮੈਂ ਪਹੁੰਚਣਾ ਔਰੇ ਰੱਬ ਦੀ ਰਜ਼ਾ ਚ ਹੈ ਭਾਣਾ ਮੰਨਣਾ ਮੈਨੂੰ ਲੱਗਦਾ ਜ਼ਿੰਦਗੀ ਚ ਜਿਹੜੇ ਬੰਦ ਨੂੰ ਭਾਣਾ ਮੰਨਣਾ ਆ ਗਿਆ ਉਹ ਰੱਬ ਨਾਲ ਉਹਦੀ ਯਾਰੀ ਪੈ ਗਈ ਸੋ ਬੀਬੀ ਰਜਨੀਜੀ ਨੇ ਪ੍ਰਮਾਤਮਾ ਦਾ ਭਾਣਾ ਮੰਨਿਆ ਔਰ ਦੁਨੀ ਚੰਦ ਦਾ ਕਰੈਕਟਰ ਯੋਗਰਾਜ ਸਰ ਨੇ ਉਹ ਅਲਟੀਮੇਟ ਬਹੁਤ ਕਮਾਲ ਦਾ ਕਰੈਕਟਰ ਕੀਤਾ ਸਹੀ ਗੱਲ ਹੈ ਜੀ ਔਰ ਬਸ ਅਕੀਰਤ ਚ ਅਸੀਂ ਇਹੀ ਕਹਾਂਗੇ ਕਿ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਜੀ ਪ੍ਰੋਡਿਊਸਰਸ ਪੰਜਾਬ ਚ ਅੱਗੇ ਤੋਂ ਵੀ ਇਦਾਂ ਦੀਆਂ ਫਿਲਮਾਂ ਬਣਾਉਣ ਗੱਲ ਹੀ ਨਹੀਂ ਕਿ ਸਾਡੀ ਫਿਲਮ ਹੈ ਕੋਈ ਵੀ ਬਣਾਵੇ ਤੁਸੀਂ ਸਾਰੇ ਜਣੇ ਪਲੀਜ਼ ਇਹਨਾਂ ਫਿਲਮਾਂ ਨੂੰ ਜ਼ਰੂਰ ਸਪੋਰਟ ਕਰਿਓ ਕਿਉਂਕਿ ਇਹ ਲੋੜ ਹੈ ਪਰ ਅਸੀਂ ਤੁਹਾਡਾ ਵਾਅਦਾ ਕਰਦੇ ਹਾਂ ਕਿ ਬੀਬੀ ਰਜਨੀ ਨੂੰ ਤੁਸੀਂ ਸਤਿਕਾਰ ਦਿਓ ਪਿਆਰ ਦਿਓ ਔਰ ਅਸੀਂ ਫਿਰ ਫਿਲਮਾਂ ਦੀਆਂ ਲਾਈਨਾਂ ਲਾ ਦਾਂਗੇ ਤੁਹਾਡੇ ਲਈ ਬਸ ਇਹੀ ਅਖੀਰ ਚ ਬੇਨਤੀ ਹੈ ਕਿ 30 ਤਰੀਕ ਨੂੰ 30 ਅਗਸਤ ਨੂੰ ਬੀਬੀ ਰਜਨੀ ਵਰਲਡਵਾਈਡ ਰਿਲੀਜ਼ ਹੋ ਜਾਣੀ ਹੈ ਲਾਕੀ ਪਾਕਿਸਤਾਨ ਮਤਲਬ ਯੂਰਪ ਜਿੱਥੇ ਜਿੱਥੇ ਹਾਂਗਕਾਂਗ ਥਾਈਲੈਂਡ ਸਿੰਗਾਪੁਰ ਸਾਰੇ ਪਾਸੇ ਯੈਸ ਤੁਸੀਂ ਜ਼ਰੂਰ ਆਪਣੇ ਪਰਿਵਾਰ ਨਾਲ ਦੇਖਿਓ